ਇਹ ਕਿਹੜੇ ਆ? ਇਹਦੇ ਫੜਾਤੇ ਨੇ? ਕੋਈ ਫੜਾਤੇ?
ਯੁਵਰਾਜ, ਯੁਵਰਾਜ।
ਆਪਣੇ ਆਪ ਆਉਣਾ ਚਾਹੀਦਾ। ਉਧਰ ਨੂੰ ਦੇਖੋ।
इधर देख बेटा।
ਬਾਕੀ ਸਾਰੇ ਬੈਠ ਜਾਓ।
ਉਹ ਦੋ ਵਾਰੀ ਹੋਈ ਹੈ ਪੇਅਰ ਰੇਸ, ਦੋ ਵਾਰੀ ਹੋਈ ਹੈ।
ये पूछ लो, सर से पूछ लो।
ਓਏ, ਉਹ ਕਿੱਥੇ ਗਿਆ?
ਇੱਧਰ ਨੂੰ ਦੇਖ।
ਪੋਜ਼ ਬਣਾਈ ਦਾ ਸਿੱਧੂ ਵਰਗੇ।
ਇੱਥੇ ਖੜ, ਸਿੱਧਾ ਖੜ। ਕਿੱਥੇ ਤੇਰੇ ਨਾਲ ਦੇ ਫੋਟੋ ਬਣਾਉਣ?
ਇੱਧਰ ਦੇ।
ਤੁਹਾਨੂੰ ਮਿਲਣਾ।
ਸਪੂਨ ਰੇਸ ਗਰਲਜ਼ ਹੋ ਗਿਆ ਹੁਣ।
ਬੱਚੇ, ਸਾਈਡ ਤੋਂ ਦੂਰ ਹੋ। ਇਹ ਤਾਂ ਸਾਹਮਣੇ ਹੁੰਦਾ।
ਇਹ ਚਲੋ।
ਬਸਰਾ ਜੀ ਤੇ ਉਹਨਾਂ ਦੀ ਸਿਸਟਰ ਅਵਤਾਰ ਕੌਰ ਤੱਖਰ ਜੀ, ਉਹ ਸਪੈਸ਼ਲ ਬਾਹਰੋਂ ਤੁਹਾਡਾ ਇਹ ਗੇਮਸ ਦੇਖਣ ਲਈ ਆਏ ਆ। ਠੀਕ ਹੈ, ਉਹਨਾਂ ਨੇ ਗੇਮਸ ਦੇਖ ਕੇ ਤੁਹਾਡੀਆਂ, ਜਿੱਦਾਂ ਵੀ ਬਾਹਰ ਜੋ ਵੀ ਆਪਣਾ ਦੱਸਣਾ ਕਿ ਬੱਚੇ ਕਿੱਦਾਂ ਉੱਥੇ ਖੇਡੇ ਆ, ਕਿੱਦਾਂ ਉੱਥੇ ਸਾਰਿਆਂ ਨੇ ਸਹਿਯੋਗ ਕੀਤਾ ਆ। ਜੇ ਤੁਸੀਂ ਵਧੀਆ ਆਪਣੇ ਆਪ ਨੂੰ ਸਾਬਤ ਕਰੋਗੇ ਤਾਂ ਹੀ ਬਾਹਰ ਜਾ ਕੇ ਵਧੀਆ ਕਹਿਣਗੇ ਉਹ।
ਪਰਮਜੋਤ।
ਜੇ ਤੁਸੀਂ ਇੱਥੇ ਰੌਲਾ ਪਾਈ ਗਏ, ਕੀ ਕਹਿਣਗੇ ਉੱਥੇ ਬੱਚੇ ਅਸੀਂ ਗਏ ਸੀਗੇ, ਬੱਚਿਆਂ ਕਿ ਉਹਨਾਂ ਨੇ ਤੁਹਾਡੇ ਸਾਰਿਆਂ ਲਈ ਗੇਮਸ ਪਹਿਲਾਂ ਅਰੇਂਜ ਕੀਤੀਆਂ, ਠੀਕ ਹੈ, ਆਪਾਂ ਗੇਮਸ ਕਰਵਾਈਆਂ, ਜਿਹੜੇ ਬੱਚੇ ਪੋਜੀਸ਼ਨ ਤੇ ਆਏ ਉਹਨਾਂ ਨੂੰ ਮੈਡਲ ਵੀ ਦਿੱਤੇ ਆ, ਤੁਹਾਡੇ ਖਾਣ ਪੀਣ ਲਈ ਵੀ ਤੁਹਾਨੂੰ ਆਹ ਬ੍ਰੈਡ ਪੀਸ ਮਿਲੇ ਹੈਗੇ ਆ। ਪਹਿਲਾਂ ਇੱਕ ਵਾਰ ਸਾਰੇ ਜ਼ੋਰਦਾਰ ਤਾੜੀਆਂ ਨਾਲ ਕਲੈਪਿੰਗ ਕਰ ਦਿਓ ਇਹਨਾਂ ਲਈ ਇੱਕ ਵਾਰੀ। ਹੁਣ ਜਿਹੜੇ ਵੀ ਬੱਚੇ ਜਿਹੜੀ ਜਿਹੜੀ ਗੇਮਸ ਦੇ ਵਿੱਚ, ਓਏ ਪੁੱਤ, ਮੈਡਲ ਜਿੱਤੇ ਆ, ਉਹਨਾਂ ਲਈ ਵੀ ਕਲੈਪਿੰਗ ਕਰ ਦਿਓ ਇੱਕ ਵਾਰੀ। ਤੇ ਜਿਹੜੇ ਪੇਰੈਂਟਸ ਇੱਥੇ ਦੇਖਣ ਲਈ ਗੇਮਸ ਲਈ ਟਾਈਮ ਕੱਢਿਆ ਹੈਗਾ ਆ, ਉਹਨਾਂ ਲਈ ਵੀ, ਤੇ ਜਿਹੜੇ ਪੇਰੈਂਟਸ ਜਿੱਤੇ ਆ ਪ੍ਰਾਈਜ਼, ਉਹਨਾਂ ਲਈ ਵੀ ਕਲੈਪਿੰਗ ਕਰ ਦਿਓ। ਦੇਖੋ, ਇਹ ਖੇਡਿਆ ਕਰਨ, ਸ਼ਾਮ ਨੂੰ ਗਰਾਊਂਡ ਵਿੱਚ ਜਾਣ ਕਰਨ। ਜਿੱਦਾਂ ਹੁਣ ਐਸ ਸ਼ਨੀਵਾਰ ਅਸੀਂ ਬੱਚੇ ਰੁੜਕੇ ਲੈ ਕੇ ਜਾਣੇ ਆ, ਉੱਥੇ ਕਲਸਟਰ ਲੈਵਲ ਦੀਆਂ ਗੇਮਸ ਹੋਣੀਆਂ ਆ। ਜਿਹੜੇ ਬੱਚੇ ਪੋਜੀਸ਼ਨ ਤੇ ਆਏ ਆ, ਉਹਦੇ ਵਿੱਚੋਂ ਹਾਲੇ ਇੱਕ ਵਾਰੀ ਹੋਰ ਚੈੱਕ ਕਰਨੇ ਆ, ਉੱਥੇ ਜਾ ਕੇ ਕੱਢਣੇ ਆ। ਇੱਥੇ ਤਾਂ ਆਪਾਂ ਕਹਿੰਦੇ ਬੱਚਾ ਨਹੀਂ ਆਇਆ, ਕਿੱਦਾਂ ਆਇਆ, ਉੱਥੇ ਏਜ ਦਾ ਲਿਮਿਟ ਵੀ ਹੈਗੀ ਆ। ਸ਼ਾਇਦ ਸਾਡੇ ਕੁਝ ਬੱਚੇ ਜਿਹੜੇ ਹੈਗੇ ਆ ਵਧੀਆ ਦੌੜੇ ਆ, ਪਰ ਉੱਥੇ ਨਹੀਂ ਲਿਜਾ ਸਕਦੇ, ਕਿਉਂਕਿ ਉੱਥੇ ਬੱਚੇ ਜਿਹੜੇ ਹੈਗੇ ਆ ਉਹ 10 ਸਾਲ ਤੱਕ ਹੀ ਖੇਡ ਸਕਦੇ ਆ। ਸਾਡੇ ਕੋਲ ਦੋ ਤਿੰਨ ਬੱਚੇ ਇੱਥੇ ਵਧੀਆ ਖੇਡੇ ਆ, ਉਹਨਾਂ ਨੂੰ ਪ੍ਰਾਈਜ਼ ਵੀ ਮਿਲੇ ਆ, ਪਰ ਉਹਨਾਂ ਦੀ ਏਜ 10 ਤੋਂ ਵੱਧ ਆ। ਸਾਡੀ ਮਜਬੂਰੀ ਹੋਣੀ, ਅਸੀਂ ਉੱਥੇ ਨਹੀਂ ਲਿਜਾ ਸਕਦੇ, ਕਿਉਂਕਿ ਉੱਥੇ ਬਕਾਇਦਾ ਡੇਟ ਆਫ ਬਰਥ the proof ਦਿਖਾ ਕੇ ਫੇਰ ਅਸੀਂ ਬੱਚਿਆਂ ਨੂੰ ਗੇਮਸ ਕਰਵਾਉਂਦੇ ਆ। ਠੀਕ ਹੈ, ਪੇਰੈਂਟਸ ਜਿਹੜੇ ਹੈਗੇ ਆ, ਪਰ ਉਹਦੇ ਲਈ ਸਾਡੇ ਸਾਥ ਦੀ ਬਹੁਤ ਲੋੜ ਹੈਗੀ ਆ। ਜੇ ਸਾਰੇ ਮਿਲ ਕੇ ਨਾਲ ਕੰਮ ਕਰਵਾਉਣਗੇ, ਸਾਰੇ ਨਾਲ ਪਾਰਟੀਸਪੇਟ ਕਰਾਉਣਗੇ, ਫਿਰ ਅਸੀਂ ਵਧੀਆ ਕਰ ਸਕਦੇ ਹੈਗੇ ਆ। ਬਸਰਾ ਜੀ ਤੇ ਅਵਤਾਰ ਕੌਰ ਤੱਖਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤੁਹਾਡੇ ਲਈ ਇਹ ਗੇਮਸ ਅਰੇਂਜ ਕੀਤੀਆਂ ਤੇ ਅਸੀਂ ਅੱਗੇ ਤੋਂ ਵੀ ਚਾਹੁੰਦੇ ਹਾਂ ਕਿ ਹੋਰ ਵੀ ਇਸ ਤੋਂ ਵਧੀਆ ਅਰੇਂਜ ਕਰਨ ਉਹ। ਠੀਕ ਆ, ਮੰਨਿਆ ਥੋੜ੍ਹੀ ਜਿਹੀ ਗਰਮੀ ਸੀਗੀ, ਗਰਮੀ ਕਰਕੇ ਸਾਰਿਆਂ ਨੂੰ ਕਾਹਲੀ ਸੀਗੀ ਵੀ ਜਲਦੀ ਜਲਦੀ ਚੱਲ ਜਾਈਏ। ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਤਾਂ ਸਪੂਨ ਰੇਸ ਹੋ ਗਈ ਜਾਂ ਛੋਟੀਆਂ ਰੇਸ ਹੋ ਗਈ ਛੋਟੇ ਬੱਚਿਆਂ ਦੀਆਂ, ਉਹ ਸਕੂਲ 'ਚ ਕਰਵਾ ਲਿਆ ਕਰਾਂਗੇ। ਚਾਹੇ ਅਸੀਂ 2 ਦਿਨ ਰੱਖ ਲਿਆ ਕਰਾਂਗੇ ਜਾਂ ਪਹਿਲਾਂ ਉੱਥੇ ਕਰਵਾ ਕੇ ਫਿਰ ਬੱਚੇ ਇੱਥੇ ਲੈ ਆਉਂਦੇ, ਤਾਂ ਕਿ ਸਾਰਿਆਂ ਦਾ ਜਿਹੜਾ ਪਾਰਟੀਸਪੇਟ ਚ ਹੋ ਜਾਵੇ। ਬਾਕੀ ਕੋਈ ਵੀ ਪੇਰੈਂਟਸ ਕੋਈ ਕਿਸੇ ਗੱਲ ਦਾ ਗੁੱਸਾ ਨਾ ਕਰਿਓ ਇਹਦੇ ਵਿੱਚ। ਸਾਡੇ ਲਈ ਬੱਚੇ ਸਾਰੇ ਬਰਾਬਰ ਹੈਗੇ ਆ, ਅਸੀਂ ਕਿਸੇ ਬੱਚੇ ਲਈ ਕੋਈ ਫਰਕ ਨਹੀਂ ਸਾਡੇ ਲਈ। ਅਸੀਂ ਇੱਥੇ ਖੜ ਕੇ ਦੌੜਾਤੇ ਆ, ਜਿਹੜੇ ਬੱਚੇ ਨੇ ਜਿੱਤ ਲਿਆ ਹੈਗਾ ਆ ਪ੍ਰਾਈਜ਼, ਬੱਚੇ ਨੇ ਆਪਣੀ ਹਿੰਮਤ ਕੀਤੀ ਆ, ਉਹ ਬੱਚੇ ਨੇ ਪ੍ਰਾਈਜ਼ ਲੈ ਲਏ ਹੈਗੇ ਆ। ਤੇ ਜਿਹੜੇ ਬੱਚੇ ਨੂੰ ਪ੍ਰਾਈਜ਼ ਨਹੀਂ ਮਿਲੇ, ਤੁਸੀਂ ਵੀ ਕੋਈ ਗੱਲ ਨਹੀਂ, ਕੋਸ਼ਿਸ਼ ਕਰੋ, ਸ਼ਾਇਦ ਫੇਰ ਕਰਵਾ ਦੇਵਾਂਗੇ, ਪਰ ਉਹਦੇ ਲਈ ਸਾਨੂੰ ਗਰਾਊਂਡ 'ਚ ਆਉਣਾ ਪੈਣਾ ਹੈ, ਪ੍ਰੈਕਟਿਸ ਕਰਨੀ ਪੈਣੀ ਆ, ਵਧੀਆ ਖੁਰਾਕ ਖਾਣੀ ਪੈਣੀ ਆ। ਆਹ ਲੇਜ਼ ਚਿਪਸ ਖਾ ਕੇ ਨਹੀਂ ਦੌੜ ਹੋਣਾ ਹੈਗਾ, ਫਰੂਟ ਖਾਇਆ ਕਰੋ।
ਕੁਰਕੁਰੇ ਨਹੀਂ ਖਾਣਾ।
ਤੁਸੀਂ ਕੁਰਕੁਰੇ ਤੇ ਲੇਜ਼ ਫੜੇ ਹੁੰਦੇ ਆ, ਫਿਰ ਤੁਸੀਂ ਕਹਿੰਦੇ ਅਸੀਂ ਫਸਟ ਆਉਣਾ ਹੈਗਾ, ਫਸਟ ਆ ਹੋਣਾ ਹੈਗਾ।
ਹਰੇਕ ਸਾਲ ਕਰਾਉਂਦੇ ਆ। ਉਤਸ਼ਾਹ ਛੋਟੇ ਨਿਆਣੇ ਤੋਂ ਸਾਨੂੰ ਜ਼ਿਆਦਾ ਮਿਲਦਾ, ਜ਼ਿਆਦਾ ਕਰਕੇ ਪੇਰੈਂਟਸ ਜਿਹੜੇ ਸਾਥ ਦਿੰਦੇ ਆ। ਆਹ 3 ਸਾਲਾਂ ਤੋਂ ਆਪਣੇ ਮੁੱਢ ਜਿਹੜਾ ਆਪਣੇ ਪੇਰੈਂਟਸ ਰੇਸ ਦਾ, ਕੀ ਆ ਨਾ? ਰੂਪਾ ਰਾਣੀ। ਇਹਨਾਂ ਦਾ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹਨਾਂ ਨੂੰ ਮੈਂ ਦੱਸਿਆ ਵੀ ਬਾਹਰ ਕੀ ਹੋ ਰਿਹਾ, ਤੇ ਇਹਨੀ ਮੇਰੀ ਗੱਲ ਮੰਨੀ ਤੇ ਇਹਨੀ ਤਿਆਰ ਕੀਤੇ, 2 ਸਾਲ ਹੋਏ।